ਦੇਖੋ, ਉਹਨ ਕੋਈ ਜਾਣ ਬੁੱਝ ਕੇ ਥੱਪੜ ਨਹੀਂ ਮਾਰਿਆ, ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਈ ਸੀ। ਜੋ ਨਿਕਲ ਨਿਕਲ ਕਿਰਾਏ ਤੇ ਸੌ ਸੌ ਰੁਪਇਆ ਲੈ ਕੇ ਕਿਰਾਏ ਤੇ ਆਉਂਦੀਆਂ, ਬਹੁਤ ਵੱਡੀ ਗੱਲ ਸੀ, ਜਦ ਕਿ ਉਦੋਂ kangna ranaut ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ। ਆਪਣਾ ਜਿਹੜਾ ਦਿਲ ਦਾ ਗੁੱਸਾ ਸੀ ਉਹ ਜ਼ਾਹਰ ਕੀਤਾ ਤੇ ਉਹਦੇ ਚਪੇੜ ਮਾਰਤੀ, ਕੋਈ ਏਡੀ ਵੱਡੀ ਗੱਲ ਨਹੀਂ, ਫਿਰ ਕੀ ਹੋਇਆ ਜੇ ਚਪੇੜ ਮਾਰਤੀ। ਜ਼ਮੀਰ ਆ ਪੰਜਾਬੀਆਂ ਦੀ। ਅਹਿਮਦ ਸ਼ਾਹ ਅਬਦਾਲੀ ਤੇ ਗੌਰੀ ਮੁਹੰਮਦ ਮੁਹੰਮਦ ਗੌਰੀ ਜਿਹੜਾ ਉਹ ਦੇਸ਼ ਦੀਆਂ ਧੀਆਂ ਭੈਣਾਂ ਨੂੰ ਲੁੱਟ ਕੇ ਇੱਥੋਂ ਦਾ ਮਾਲ ਲੁੱਟ ਕੇ ਕਰਦੇ ਰਿਹਾ। ਪੰਜਾਬੀ ਜਿਹੜੇ ਆ ਉਹਨੂੰ ਰੋਕਦੇ ਰਿਹਾ, ਉਹਨਾਂ ਦਾ ਟਾਕਰਾ ਕਰਦੇ ਰਹੇ, ਉਹ ਲੁੱਟਿਆ ਹੋਇਆ ਮਾਲ ਵਾਪਸ, ਔਰ ਧੀਆਂ ਭੈਣਾਂ ਦੀ ਇੱਜ਼ਤ Punjab ਤੇ ਪੰਜਾਬੀ ਆ, ਪੰਜਾਬੀ ਜਿਹੜੇ ਆ ਉਹ ਕਰਨਾ ਜਾਣਦੇ ਆ। ਜਿਹੜੀ kangna ranaut ਆ ਉਹਦੀ ਵੀ ਇੱਜ਼ਤ ਕਰਨ ਦੀ ਕੋਈ ਗੱਲ ਵੀ ਉਹ ਇੱਕ ਕੁੜੀ ਆ, ਪਰ ਲੇਕਿਨ ਕੁੜੀ ਜਦੋਂ ਪੁੱਠਾ ਬੋਲੇਗੀ ਤੇ ਫਿਰ ਤੁਹਾਨੂੰ ਇਹ ਵੀ ਪਤਾ ਕਿ ਜੇ ਜਨਰਲ ਡਾਇਰ ਦਾ ਬਦਲਾ ਉੱਨੀ ਸਾਲ ਜਾਂ ਇੱਕੀ ਸਾਲ ਬਾਅਦ ਜਾ ਕੇ ਉੱਥੇ ਬਾਹਰਲਾ ਦੇਸ਼ ਲਿਆ ਜਾਂਦਾ, ਇਹ ਤੇ ਕੱਖ ਵੀ ਨਹੀਂ ਗਈ। ਇਹਦਾ ਕੀ? ਜਿੰਨੇ ਵੀ ਇਹ ਮੈਂ ਤੇ ਕਹੂੰਗਾ ਪੋਲੀਟੀਸ਼ੀਅਨ ਆ, ਇਹਨਾਂ ਨੇ ਠੇਕਾ ਲੈ ਲਿਆ ਵੀ ਇਹਨਾਂ ਨੂੰ ਜਿਹੜੇ ਆ ਗਨਮੈਨ ਦਿੱਤੇ ਹੋਏ ਆ, ਸਿਕਿਉਰਿਟੀ ਇਹਨਾਂ ਨੂੰ ਦਿੱਤੀ ਹੋਈ ਆ। ਕਿਉਂ ਦਿੱਤੀ ਆ? ਨਹੀਂ ਦੇਣੀ ਚਾਹੀਦੀ। ਇਹ ਸਿਕਿਉਰਿਟੀ ਦੀ ਆੜ ਦੇ ਵਿੱਚ ਪਬਲਿਕ ਦੇ ਖਿਲਾਫ ਤੇ ਸਮਾਜ ਦੇ ਖਿਲਾਫ, ਧਰਮਾਂ ਦੇ ਖਿਲਾਫ ਜਿਹੜੇ ਆ ਗਲਤ ਲਫ਼ਜ਼ ਬੋਲਦੇ ਆ। kangna ranaut ਜਿਹੜੀ ਆ, ਅੱਗੇ ਵੀ ਕਹਿੰਦੇ ਸੀ, ਮੋਦੀ ਨੇ ਵੀ ਕਿਹਾ, ਜਿਹੜੇ ਮੋਦੀ ਦੇ ਭਗਤ ਸੀ ਉਹਨਾਂ ਨੇ ਵੀ ਕਿਸਾਨੀ ਅੰਦੋਲਨ 'ਚ ਕਿਹਾ ਵੀ ਇਹ ਅੱਤਵਾਦੀ ਆ, ਖਾਲਿਸਤਾਨੀ ਆ, ਸਾਰਾ ਕੁਝ ਆ। ਪਰ ਲੇਕਿਨ kangna ranaut ਨੇ ਜਿਹੜੀ ਥੱਪੜ ਖਾਧਾ ਨਾ, ਇਹਨਾਂ ਗੱਲਾਂ ਕਰਕੇ ਹੀ ਖਾਧਾ ਵਾ। ਹੁਣ ਉਹ Punjab ਨੂੰ ਟੈਰਰ ਦੱਸ ਰਹੀ ਹੈ। ਗੱਲ ਕਹਿੰਦੇ ਆ ਵੀ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਦੀ ਆ। ਸੋ kangna ranaut ਦਾ ਉਹੀ ਹਾਲ ਹੋਇਆ ਵਾ ਜੋ ਇੱਕ ਮਾੜੇ ਵਿਅਕਤੀ ਦੇ ਨਾਲ ਦਾ ਹੋਣਾ ਚਾਹੀਦਾ।
ਇਸ ਵੇਲੇ ਟੀਵੀ ਚੈਨਲ ਹੋਣ, ਸੋਸ਼ਲ ਮੀਡੀਆ ਹੋਵੇ ਜਾਂ ਫਿਰ ਅਖਬਾਰ ਦੇ ਫਰੰਟ ਪੇਜ ਹੋਣ, ਹਰ ਪਾਸੇ ਜਿਹੜਾ ਇੱਕ ਹੀ ਨਾਮ ਗੂੰਜਦਾ ਪਿਆ ਉਹ ਹੈ kulwinder kaur. kulwinder kaur ਉਹ ਚਿਹਰਾ ਜਿਹਨੇ ਅੱਜ ਤੋਂ ਚਾਰ ਸਾਲ ਪਹਿਲਾਂ ਲੱਗੇ ਕਿਸਾਨ ਧਰਨੇ ਵਿੱਚ kangna ranaut, ਐਮਪੀ kangna ranaut ਵੱਲੋਂ ਕਿਸਾਨ ਧਰਨੇ ਦੇ ਉੱਤੇ ਟਿੱਪਣੀ ਕੀ- ਕੀਤੀ ਗਈ ਸੀ, ਜਿਨ੍ਹਾਂ ਦਾ ਜਵਾਬ ਇੱਕ ਥੱਪੜ ਰਾਹੀਂ ਦਿੱਤਾ ਗਿਆ ਸੀ। ਪਿਛਲੇ ਕੱਲ੍ਹ ਦੀ ਗੱਲ ਹੈ ਕਿ ਜਦੋਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ kangna ranaut ਜਿਹੜੇ ਕਿ ਚੰਡੀਗੜ੍ਹ ਤੋਂ ਦਿੱਲੀ ਜਾ ਰਹੇ ਹੁੰਦੇ ਨੇ, ਤਾਂ ਉਸ ਵੇਲੇ ਜਿਹੜਾ ਚੰਡੀਗੜ੍ਹ ਏਅਰਪੋਰਟ ਦਾ ਮਾਹੌਲ ਜਿਹੜਾ ਹੜਕੰਪ ਦੇ ਵਿੱਚ ਮਚ ਜਾਂਦਾ, ਜਦੋਂ ਸੀਆਈਐਸਐਫ ਦੀ ਜਵਾਨ ਜਿਹੜੇ kulwinder kaur ਵੱਲੋਂ ਕੱਸ ਕੇ ਥੱਪੜ ਜਿਹੜਾ kangna ranaut ਦੇ ਮੂੰਹ ਤੇ ਮਾਰਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਮਾਮਲਾ ਪੂਰਾ ਕੀ ਸੀਗਾ ਕਿ ਪਿਛਲੇ ਚਾਰ ਸਾਲ ਪਹਿਲਾਂ ਜਿਹੜਾ ਕਿਸਾਨ ਅੰਦੋਲਨ ਦੇ ਧਰਨਾ ਲੱਗਦਾ ਹੈ, ਜਿਹਦੇ ਵਿੱਚ ਅੱਸੀ ਤੋਂ ਬਿਆਸੀ ਸਾਲ ਦੀ ਮਹਿਲਾ ਬਜ਼ੁਰਗ ਦੇ ਉੱਤੇ ਜਿਹੜਾ kangna ranaut ਵੱਲੋਂ ਟਵੀਟ ਕੀਤਾ ਜਾਂਦਾ ਹੈ, ਉਹਨੂੰ ਬਿਲਕਿਸ ਬਾਨੋ ਦਾ ਨਾਮ ਦਿੱਤਾ ਜਾਂਦਾ ਹੈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਸੌ ਸੌ ਰੁਪਏ ਦੇ ਉੱਤੇ ਜਿਹੜੀਆਂ ਮਹਿਲਾ ਕਰਮਚਾਰੀ, ਮਹਿਲਾ ਜਿਹੜੀਆਂ ਬਜ਼ੁਰਗ ਨੇ ਇਸ ਧਰਨੇ ਦੇ ਵਿੱਚ ਬੈਠੀਆਂ ਹੋਈਆਂ ਨੇ। ਹਾਲਾਂਕਿ kangna ranaut ਵੱਲੋਂ ਉਹ ਟਵੀਟ ਜਿਹੜਾ ਡਿਲੀਟ ਕਰ ਦਿੱਤਾ ਗਿਆ ਸੀ, ਪਰ ਪਿਛਲੇ ਕੱਲ ਦੇ ਵਿੱਚ ਜਦੋਂ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜਿਹੜਾ kulwinder kaur ਵੱਲੋਂ ਜਿਹੜਾ ਇੱਕ ਥੱਪੜ ਮਾਰਿਆ ਜਾਂਦਾ ਤਾਂ ਉਸ ਟਵੀਟ ਨੂੰ kangna ranaut ਵੱਲੋਂ ਯਾਦ ਕਰਵਾਇਆ ਜਾਂਦਾ। ਉਸ ਤੋਂ ਬਾਅਦ ਜਿਹੜੀ ਇਹ ਵੀਡੀਓ ਅੱਗ ਵਾਂਗੂ ਵਾਇਰਲ ਹੁੰਦੀ ਹੈ। ਹਾਲਾਂਕਿ ਉਸ ਤੋਂ ਬਾਅਦ kulwinder kaur ਨੂੰ ਸਸਪੈਂਡ ਕੀਤਾ ਜਾਂਦਾ, ਉਹਨਾਂ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਜਾਂਦੀ ਹੈ। ਪਰ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਚਾਰ ਸਾਲ ਪਹਿਲਾਂ ਜਦੋਂ ਟਵੀਟ ਕੀਤਾ ਗਿਆ ਸੀ, ਕਿ ਉਸ ਟਾਈਮ ਸਮੇਂ ਜਿਹੜਾ kangna ranaut ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ? ਜਦੋਂ ਹੁਣ ਜੇ ਪਿਛਲੇ ਕੱਲ kangna ਹੁਣ ਜਦੋਂ ਪਿਛਲੇ ਕੱਲ kulwinder kaur ਦੇ ਉੱਤੇ ਸਡਨਲੀ ਜਿਹੜੇ ਐਕਸ਼ਨ ਲਏ ਜਾਂਦੇ ਨੇ, ਉਹਨਾਂ ਦੇ ਹੱਕ ਦੇ ਵਿੱਚ, kulwinder kaur ਦੇ ਹੱਕ ਦੇ ਵਿੱਚ ਕਈ ਉਹ ਚਿਹਰੇ ਤੇ ਕਈ ਉਹ ਆਵਾਜ਼ਾਂ ਖੜੀਆਂ ਹੋਈਆਂ ਨੇ। ਤਾਂ ਸਾਡੇ ਨਾਲ ਜਿਹੜੇ ਆ ਕਿਸਾਨ ਅੰਦੋਲਨ ਦੇ ਉਹ ਆਗੂ ਚਿਹਰੇ ਗੁਰਦਿਆਲ ਸੈਣੀ ਮੌਜੂਦ ਨੇ, ਜੋ ਕਾਫੀ ਸਰਗਰਮ ਰਹਿੰਦੇ ਨੇ। ਪਰ ਉਸ ਤੋਂ ਪਹਿਲਾਂ ਜਿਹੜੇ kangna ranaut ਦਾ ਇੱਕ ਵੱਡਾ ਬਿਆਨ ਜਿਹੜਾ ਆਇਆ, ਉਹਨਾਂ ਨੂੰ ਜ਼ਰੂਰ ਦੇਖੋ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद Punjab में बढ़ रहा है, how do we handle that? Thank you.
Sir, ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ MH Punjab ਦੇ ਦੇ ਤੁਹਾਡੇ ਸਾਰੇ ਸਰੋਤਿਆਂ ਦਾ, ਤੁਹਾਡਾ, ਤੇ ਇੱਕ ਇਹ ਵੀ ਧੰਨਵਾਦ ਆ ਵੀ ਤੁਸੀਂ ਮੈਨੂੰ ਜਿਹੜਾ ਆਪਣੇ MH Punjab ਦੇ ਜ਼ਰੀਏ ਲੋਕਾਂ ਦੇ ਵਿੱਚ ਜਿਹੜਾ ਮੇਰੀ ਗੱਲ ਪਹੁੰਚਾਉਣ ਲਈ ਔਰ kangna ranaut ਬਾਰੇ ਜੋ ਤੁਸੀਂ ਕਿਹਾ ਉਹਦੇ ਬਾਰੇ ਦੱਸਣ ਲਈ ਜਿਹੜਾ ਅੱਜ ਤੁਸੀਂ ਮੈਨੂੰ ਆਪਣੇ ਸਟੂਡੀਓ ਸੱਦਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ।
ਪਿਛਲੇ ਕੱਲ ਅੱਗ ਵਾਂਗੂ ਵੀਡੀਓ ਵਾਇਰਲ ਹੁੰਦੀ ਪਈ ਹੈ, ਜਦੋਂ kulwinder kaur ਜਿਹੜੀ ਕਿ ਸੀ I S F ਦੀ ਜਵਾਨ ਏਅਰਪੋਰਟ ਚੰਡੀਗੜ੍ਹ ਤੇ ਤੈਨਾਤ ਹੁੰਦੇ ਨੇ, ਉਹਨਾਂ ਵੱਲੋਂ kangna ranaut ਦੇ ਥੱਪੜ ਮਾਰਿਆ ਜਾਂਦਾ। ਕਿਵੇਂ ਵੇਖਦੇ ਹੋ?
ਦੇਖੋ, ਉਹਨ ਕੋਈ ਜਾਣ ਬੁੱਝ ਕੇ ਥੱਪੜ ਨਹੀਂ ਮਾਰਿਆ, ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਈ ਸੀ। ਕਿਉਂਕਿ ਇਹ ਜਿਹੜੀ kangna ranaut ਆ, ਮੈਂ ਪਹਿਲਾਂ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਕਵਾਂਗਾ ਵੀ ਇਹ ਕੁੜੀ ਜਿਹੜੀ ਆ, ਇਹ ਆਪਣੇ ਕਿਸੇ ਦੇ ਕਹਿਣ ਤੇ ਕਹਿ ਲਓ ਜਾਂ ਇਹ ਆਪਣੇ ਆਪ ਨੂੰ ਇਹ ਸਮਝਦੀ ਆ ਵੀ ਮੈਂ ਪਤਾ ਨਹੀਂ ਮੋਦੀ ਦੇ ਨਾਲ ਅਟੈਚ ਹੋ ਗਈ, ਉਸ ਪਾਰਟੀ 'ਚ ਅਟੈਚ ਹੋ ਗਈ, ਮੈਂ ਪਤਾ ਨਹੀਂ ਕੀ ਬਣ ਗਈ ਆ ਤੇ ਕੀ ਕੁਛ ਆ, ਵੀ ਮੇਰੇ ਕੁਝ ਨਹੀਂ, ਮੈਨੂੰ ਕੁਝ ਨਹੀਂ ਕੋਈ ਕਹਿ ਨਹੀਂ ਸਕਦਾ, ਵੇਖਦਾ ਮੈਂ ਜੋ ਮਰਜ਼ੀ ਕਰਾਂ। ਜਿਹੜੇ kangna ranaut ਨੇ ਉਦੋਂ ਕਿਸਾਨੀ ਅੰਦੋਲਨ ਕੋਈ ਪੋਲੀਟੀਸ਼ਨ ਦਾ ਅੰਦੋਲਨ ਨਹੀਂ ਸੀ, ਉਹ ਆਪਣੀਆਂ ਹੱਕਾਂ ਮੰਗਾਂ ਲਈ ਉਹ ਜਿਹੜਾ ਲੱਗਾ ਹੋਇਆ ਸੀਗਾ। ਉੱਥੇ ਜਿਹੜੇ kangna ranaut ਨੇ ਟਵੀਟ ਕੀਤਾ, ਵੀ ਇੱਥੇ ਜਿਹੜੀਆਂ ਔਰਤਾਂ ਆਈਆਂ ਵਾ, ਇਹ ਇਹਨਾਂ ਨੂੰ ਮੈਂ ਹੁਣ ਉਹ ਲਫ਼ਜ਼ ਹੀ ਨਹੀਂ ਮੈਂ ਬੋਲਣਾ ਚਾਹੁੰਦਾ ਜੋ ਉਹਨੇ ਕਿਹਾ, ਉਹਨੇ ਕਿਹਾ ਕਿਰਾਏ ਤੇ ਸੌ ਸੌ ਰੁਪਇਆ ਲੈ ਕੇ ਕਿਰਾਏ ਤੇ ਆਉਂਦੀਆਂ। ਬਹੁਤ ਵੱਡੀ ਗੱਲ ਸੀ, ਜਦ ਕਿ ਉਦੋਂ kangna ranaut ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ, ਪਰ ਕੀ ਕਹਿੰਦੇ ਆ, ਜਿਹਦੀ ਲਾਠੀ ਉਹਦੀ ਭੈਂਸ, ਇਸ ਕਰਕੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਪਰ ਉਹਦਾ ਨਤੀਜਾ ਜਿਹੜਾ kulwinder kaur ਕੁੜੀ ਆ ਜਿਹੜੀ ਸੀ I S F ਚ ਆ, ਵੇਖੋ ਕਿੱਥੇ ਕਿਤੇ ਇੱਥੇ ਤੇ ਕੁਦਰਤੀ ਤੌਰ ਤੇ ਨਦੀ ਨਾਮ ਸੰਜੋਗੀ ਮੇਲੇ ਹੋਏ ਆ ਉਹਨਾਂ ਦੇ। ਮੈਂ ਤੇ ਇਹ ਗੱਲ ਕਹੂੰਗਾ ਵੀ kangna ranaut ਐਮਪੀ ਬਣੀ ਤੇ ਉਹ ਉੱਥੋਂ ਚੱਲੀ ਸੀ ਦਿੱਲੀ ਨੂੰ ਤੇ ਉਹਨੂੰ ਉੱਥੇ ਉਤਰਨਾ ਪਿਆ, ਉਹ ਸਾਹਮਣੇ ਆ ਗਈ, ਉਹਦੀਆਂ ਦਿਲ ਦੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੁੰਦੀ। ਕਿਉਂ? ਉਹ ਕੁੜੀ ਨੇ ਦੱਸਿਆ ਵੀ ਮੇਰੀ ਮਾਂ ਵੀ ਉਸ ਜਿਹੜੀ ਧਰਨੇ ਦੇ ਵਿੱਚ ਜਿਹੜੀ ਬੈਠੀ ਹੋਈ ਸੀਗੀ ਦਿੱਲੀ, ਤੇ ਉਹ ਕਿੱਡੀ ਵੱਡੀ ਗੱਲ ਉਹਦੀ ਮਾਂ ਵਾਸਤੇ ਕਹੀ। ਉਹ ਤੇ ਆਪਣੀ ਮਾਂ ਦੀ ਗਾਲ ਮਾਂ ਨੂੰ ਕੋਈ ਨਹੀਂ ਸੁਣ ਸਕਦਾ। ਉਹਨੇ ਆਪਣੀਆਂ ਭਾਵਨਾਵਾਂ ਜਾਣ ਕੇ ਆਪਣਾ ਜਿਹੜਾ ਦਿਲ ਦਾ ਗੁੱਸਾ ਸੀ ਉਹ ਜ਼ਾਹਰ ਕੀਤਾ ਤੇ ਉਹਦੇ ਚਪੇੜ ਮਾਰਤੀ। ਕੋਈ ਏਡੀ ਵੱਡੀ ਗੱਲ ਨਹੀਂ, ਫਿਰ ਕੀ ਹੋਇਆ ਜੇ ਚਪੇੜ ਮਾਰਤੀ ਹੈ।
ਪਰ ਚਾਰ ਸਾਲ ਦਾ ਗੈਪ ਪਿਆ ਸੀ, ਚਾਰ ਸਾਲ ਪਹਿਲਾਂ ਉਸ ਧਰਨੇ ਵਿੱਚ ਟਵੀਟ ਕੀਤਾ ਗਿਆ ਸੀਗਾ।
ਦੇਖੋ, ਪੰਜਾਬੀਆਂ ਦੇ ਵਿੱਚ ਇੱਕ ਗੈਰਤ ਆ, ਜ਼ਮੀਰ ਆ ਪੰਜਾਬੀਆਂ ਦੀ। ਅਹਿਮਦ ਸ਼ਾਹ ਅਬਦਾਲੀ ਤੇ ਗੌਰੀ ਮੁਹੰਮਦ, ਮੁਹੰਮਦ ਗੌਰੀ ਜਿਹੜਾ ਉਹ ਦੇਸ਼ ਦੀਆਂ ਧੀਆਂ ਭੈਣਾਂ ਨੂੰ ਲੁੱਟ ਕੇ ਇੱਥੋਂ ਦਾ ਮਾਲ ਲੁੱਟ ਕੇ ਖੜਦੇ ਰਿਹਾ। ਪੰਜਾਬੀ ਜਿਹੜੇ ਆ ਉਹਨੂੰ ਰੋਕਦੇ ਰਿਹਾ, ਉਹਨਾਂ ਦਾ ਟਾਕਰਾ ਕਰਦੇ ਆ ਔਰ ਲੁੱਟਿਆ ਹੋਇਆ ਮਾਲ ਵਾਪਸ, ਔਰ ਧੀਆਂ ਭੈਣਾਂ ਦੀ ਇੱਜ਼ਤ Punjab ਤੇ ਪੰਜਾਬੀ ਆ, ਪੰਜਾਬੀ ਜਿਹੜੇ ਆ ਉਹ ਕਰਨਾ ਜਾਣਦੇ ਆ। ਉਹਨਾਂ ਨੇ ਰਣੌਤ ਜਿਹੜੀ kangna ranaut ਆ ਉਹਦੀ ਵੀ ਇੱਜ਼ਤ ਕਰਨ ਦੀ ਕੋਈ ਗੱਲ ਨਹੀਂ ਵੀ ਉਹ ਇੱਕ ਕੁੜੀ ਆ, ਪਰ ਲੇਕਿਨ ਕੁੜੀ ਜਦੋਂ ਪੁੱਠਾ ਬੋਲੇਗੀ ਤੇ ਫਿਰ ਤੁਹਾਨੂੰ ਇਹ ਵੀ ਪਤਾ ਵੀ ਜੇ ਜਨਰਲ ਡਵਾਇਰ ਦਾ ਬਦਲਾ ਉੱਨੀ ਸਾਲ ਜਾਂ ਇੱਕੀ ਸਾਲ ਬਾਅਦ ਜਾ ਕੇ ਉੱਥੇ ਬਾਹਰਲਾ ਦੇਸ਼ ਲਿਆ ਜਾਂਦਾ, ਇਹ ਤੇ ਕੱਖ ਵੀ ਨਹੀਂ ਗੀ। ਇਹਦਾ ਕੀ ਹੈ, ਤੇ ਜਿੱਥੇ ਮਰਜ਼ੀ ਕੋਈ ਗੱਲ, ਪਰ ਇਹ ਜਿੰਨਾ ਇਹਦੇ ਨਾਲ kangna ranaut ਨਾਲ ਹੋ ਗਿਆ, ਮੈਂ ਕਹੂੰਗਾ ਬਹੁਤ ਵਧੀਆ ਹੋਇਆ ਔਰ ਕਾਫੀ ਹੋ ਗਿਆ।
ਪਰ ਜਦੋਂ ਪਿਛਲੇ ਕੱਲ ਜਦੋਂ kulwinder kaur ਵੱਲੋਂ ਜਿਹੜਾ ਥੱਪੜ ਮਾਰਿਆ ਜਾਂਦਾ, ਉਹਨਾਂ ਦੇ ਸਡਨਲੀ ਜਿਹੜਾ ਉਸੇ ਟਾਈਮ ਤੇ ਜਿਹੜਾ ਐਕਸ਼ਨ ਲਿਆ ਜਾਂਦਾ ਹੈ, ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਸਸਪੈਂਡ ਕੀਤਾ ਜਾਂਦਾ ਹੈ। ਪਰ ਜਦੋਂ ਚਾਰ ਸਾਲ ਪਹਿਲਾਂ ਜਦੋਂ kangna ranaut ਵੱਲੋਂ ਟਵੀਟ ਕੀਤਾ ਗਿਆ ਸੀ, ਉਸ ਟਾਈਮ ਤੇ ਕੁਝ ਇਦਾਂ ਦਾ ਹੋਇਆ ਨਹੀਂ ਸੀਗਾ।
ਹਾਂ, ਇਹ ਇਹਦੇ ਉੱਤੇ ਤੇ ਕਹਿੰਦੇ ਆ ਵੀ ਜਿਹੜੀ ਸਰਕਾਰ ਆ ਉਹ ਆਪਣੀ ਮਨਮਾਨੀ ਕਰਦੀ ਆ, ਖਾਸ ਕਰਕੇ ਮੋਦੀ ਸਰਕਾਰ ਜਿਹੜੀ ਮੋਦੀ ਬਣੀ ਸੀ, ਮੈਂ ਬੀਜੇਪੀ ਦੀ ਵੀ ਕਹੂੰਗਾ ਨਾਲ, ਪਰ ਲੇਕਿਨ ਅਟਲ ਬਿਹਾਰੀ ਵਾਜਪਾਈ ਵਰਗੇ ਹੁੰਦੇ ਤੇ ਸ਼ਾਇਦ ਇਹੋ ਜਿਹੇ ਕੰਮ ਨਾ ਹੁੰਦੇ ਜੋ ਮੋਦੀ ਨੇ ਕੀਤੇ ਆ। ਪਰ ਮੋਦੀ ਨੇ ਕੋਈ ਕਾਰਵਾਈ ਨਹੀਂ ਕੀਤੀ ਇੰਨਾ, ਉਹਦੇ ਉਹਦੇ ਉੱਤੇ ਪਰਚਾ ਉਦੋਂ ਹੀ ਦਰਜ ਹੋਣਾ ਚਾਹੀਦਾ ਸੀਗਾ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ। ਪਰ ਹੁਣ ਉਹ ਕੁੜੀ ਜਿਹੜੀ kulwinder kaur ਆ, ਮੈਂ ਕਹੂੰਗਾ ਇੱਕ ਬਹੁਤ ਬਹਾਦਰ ਕੁੜੀ ਆ, ਔਰ ਜੇ ਕਿਤੇ ਉਹਨੂੰ ਦੇਸ਼ ਦੇ ਵਾਸਤੇ ਜਾਂ ਆਪਣੇ Punjab ਲਈ ਕਿਤੇ ਸਰਹੱਦਾਂ ਤੇ ਵੀ ਲੜਦੀ ਹੋਏਗੀ ਤੇ ਉਹ ਬੜੀ ਬਹੁਤ ਦਲੇਰੀ ਨਾਲ ਲੜਦੀ ਹੋਏਗੀ। ਇੱਕ ਦਲੇਰਾਨਾ ਕਦਮ ਆ ਉਹਦਾ। ਉਹਦੇ 'ਚ ਇਹ ਗੱਲ ਆਈ ਆ ਵੀ ਇਹਨੇ ਇਸ ਤਰ੍ਹਾਂ ਕੀਤਾ, ਉਹਨੂੰ ਇਸ ਕਰਕੇ ਉੱਤੇ ਕਾਰਵਾਈ ਕਰਦੀ, ਉਹ ਇੱਕ ਡਿਸਪਲਿਨ ਫੋਰਸ ਆ ਇਹੋ ਕਰਕੇ। ਪਰ ਜਿਹੜੀ ਆ ਭਾਵੇਂ ਤੁਸੀਂ ਡਿਸਪਲਿਨ ਫੋਰਸ 'ਚ, ਭਾਵੇਂ ਵੱਧ ਤੋਂ ਵੱਧ ਫੌਜ 'ਚ, ਪੈਰਾਮਿਲਟਰੀ ਫੌਜ ਜਾਂ ਡਿਸਟ੍ਰਿਕਟ ਪੁਲਿਸ ਦੇ ਵਿੱਚ ਹੋ, ਉੱਥੇ ਤੁਹਾਡੀ ਗੈਰਤ ਜੇ ਜ਼ਮੀਨ ਜ਼ਮੀਰ ਜਾਗਦੀ ਆ ਤੇ ਕੋਈ ਅਫਸਰ ਜਾਂ ਹੋਰ ਵੀ ਤੁਹਾਡੇ ਵੱਲ ਵਾਸਤੇ ਕੋਈ ਗਲਤ ਕੰਮ ਕਰਨ ਵਾਸਤੇ ਨਹੀਂ ਕਦੇ ਹਾਮੀ ਭਰੂਗਾ ਵੀ ਗਲਤ। ਜੇ ਹੁਣ ਮੈਂ ਇਹ ਵੀ ਗੱਲ ਕਹਿਣ ਨੂੰ ਤਿਆਰ ਆ ਵੀ ਜੋ kulwinder kaur ਕੁੜੀ ਤੇ ਜੋ ਐਕਸ਼ਨ ਲੈ ਰਹੇ, ਡਿਪਾਰਟਮੈਂਟ ਐਕਸ਼ਨ ਲਓ, ਸੌ ਵਾਰ ਲਓ, ਪਰ ਲੇਕਿਨ ਜਿਹੜੀ ਐਫ ਆਈ ਆਰ ਦਰਜ ਕਰ ਰਿਹਾ ਇਹ ਬਿਲਕੁਲ ਗਲਤ ਆ। ਕੋਈ ਐਫ ਆਈ ਆਰ ਉਹਦੇ ਚ ਗੱਲ ਨਹੀਂ, ਇੱਕ ਨਾਨ ਕੋਗਨੀਜੇਬਲ ਅਫੈਂਸ ਆ, ਕਿਸੇ ਚਪੇੜ ਮਾਰਨੀ ਜਾਂ ਕੋਈ ਗੱਲ ਨਹੀਂ ਹੈਗੀ, ਇਹ ਕੋਈ ਗੱਲ ਨਹੀਂ। ਉਹਦੀਆਂ ਭਾਵਨਾ ਨੂੰ ਠੇਸ ਪਹੁੰਚੀ, ਉਹਨੇ ਮਾਰਤੀ। ਪਰ ਜੇਕਰ ਕੋਈ ਵਧੀਕੀ ਕਰੇਗਾ ਤੇ ਸਾਰਾ Punjab ਸ਼ਾਇਦ ਮੇਰਾ ਮੈਂ ਮੈਂ ਨਹੀਂ ਕਹਿੰਦਾ ਵੀ ਸਾਰਾ Punjab ਕਹਿ ਰਿਹਾ ਵੀ ਅਸੀਂ ਕੁਲਵਿੰਦਰ ਦੇ ਕੌਰ ਨਾਲ ਕੌਰ ਨਾਲ ਖੜੇ ਆ, ਪਰ ਅਸੀਂ ਵੀ ਨਾਲ ਉਹਦੇ ਖੜੇ ਹੋਵਾਂਗੇ।
ਇੱਕ ਥੱਪੜ ਹੀ ਦੀ ਹੱਲ ਨਹੀਂ ਸੀਗਾ, ਕੁਝ ਹੋਰ ਵੀ ਹੱਲ ਕੀਤਾ ਜਾ ਸਕਦਾ ਸੀ।
ਹੋਰ ਹੋਰ ਉਹਦਾ ਕੀ ਹੱਲ ਸੀਗਾ? ਜੇ ਉਦੋਂ ਕਿਸਾਨਾਂ ਨੇ ਪੂਰਾ ਜਿਹੜਾ ਰੌਲਾ ਪਾਇਆ ਵੀ ਇਹਦੇ ਖਿਲਾਫ ਕਾਰਵਾਈ ਕਰੋ, ਕੋਈ ਸਰਕਾਰ ਨੇ ਕੀਤੀ। ਉਹਨੇ ਟਵੀਟ ਆਪਣੇ ਜਿਹੜੇ ਆ ਉਹ ਡਿਲੀਟ ਕਰਤੇ ਸੀਗੇ kangna ranaut ਨੇ। kangna ranaut ਕੱਲੀ ਇਹੋ ਕੁਝ ਨਹੀਂ, ਹੋਰ ਕੁਝ। ਹੁਣ ਮੋਦੀ ਸੀਗਾ, ਉਹਨ ਕਿਸਾਨਾਂ ਨੂੰ ਅੱਤਵਾਦੀ, ਪਰਜੀਵੀ ਤੇ ਕਈ ਕੁਝ ਕਿਹਾ, ਕੀੜੇ ਤੱਕ ਕਿਹਾ, ਕਿਉਂਕਿ ਉਹ ਆਪ ਪ੍ਰਧਾਨ ਮੰਤਰੀ, ਜੋ ਉਹਨੂੰ ਹੱਕ ਵਾ ਕੋਈ ਵੀ ਇਹ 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 ਗੱਲਾਂ ਕਵੇ ਕਿਸੇ ਨੂੰ? ਤੇ kangna ranaut ਨੂੰ ਕੀ ਹੱਕ ਆ ਵੀ ਉਹ ਕਹੇ ਵੀ ਇੱਥੇ ਟਕੇ ਟਕੇ ਦੇ ਉੱਤੇ ਔਰਤਾਂ ਜਿਹੜੀਆਂ ਆਈਆਂ ਵਾ, ਦਿਹਾੜੀ ਦੇ ਉੱਤੇ ਆਈਆਂ, ਤੇ ਜਿਨ੍ਹਾਂ ਦੇ ਵਿੱਚ ਜ਼ਮੀਰ ਜਾਗਦੀ ਆ, ਖਾਸ ਕਰਕੇ ਪੰਜਾਬੀਆਂ ਵਿੱਚ, ਮੇਰਠ ਦੇ ਜਿਹੜੇ ਹੈਗੇ ਆ ਮਰਾਠੇ ਉਹਨਾਂ ਵਿੱਚ ਤੇ ਬੰਗਾਲੀਆਂ ਵਿੱਚ, Punjab ਜਿਹੜੇ ਦੇਸ਼ ਦੇ ਵਿੱਚੋਂ ਆ ਉਹਨਾਂ ਵਿੱਚ ਜ਼ਮੀਰ ਨਹੀਂ। ਜੇ ਜੋ ਦੇਸ਼ ਦੀ ਆਜ਼ਾਦੀ ਲੜੀ ਆ, ਤਿੰਨ ਕੌਮ ਜਿਹੜੇ ਸਟੇਟਾਂ ਬਹੁਤ ਲੜੀਆਂ, ਖਾਸ ਕਰਕੇ ਪੰਜਾਬੀਆਂ ਦੇ ਵਿੱਚੋਂ ਕਦੀ ਵੀ ਗੈਰਤ ਨਹੀਂ ਮਰਨੀ। ਉਸ ਕੁੜੀ ਨੇ ਆਪਣੀ ਗੈਰਤ ਨੂੰ ਔਰ ਆਪਣੀ ਜ਼ਮੀਰ ਨੂੰ ਜਿੰਦਾ ਜਾਗਦਾ ਰੱਖਿਆ। ਜਦੋਂ ਉਹਦੇ ਕੋਈ ਕੁਦਰਤੀ ਅਨਫੋਰਚੂਨੇਟਲੀ ਉਹਦੇ ਸਾਹਮਣੇ ਆ ਗਈ ਆ ਤੇ ਉਹਨਾਂ ਆਪਣੇ ਮਨ ਦਾ ਗੁੱਸਾ ਕੱਢ ਲਿਆ।
ਇੱਕ ਸਿਕਿਉਰਿਟੀ ਫੋਰਸ ਤੇ ਨਾ ਜਦੋਂ ਕੋਈ ਏਅਰਪੋਰਟ ਤੇ ਹੋਣ, ਚਾਹੇ ਕਿਸੇ ਵੀ ਕਿਸੇ ਵੀ ਸਟੇਸ਼ਨ ਤੇ ਤੈਨਾਤ ਹੁੰਦੀਆਂ ਨੇ, ਤੇ ਮਹਿਲਾਵਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀਆਂ ਨੇ, ਪਰ ਜਦੋਂ ਏਅਰਪੋਰਟ ਚੰਡੀਗੜ੍ਹ ਤੇ ਉਹਨਾਂ ਵੱਲੋਂ ਥੱਪੜ ਮਾਰਿਆ ਜਾਂਦਾ ਤਾਂ ਲੋਕਾਂ ਦਾ ਲੱਗਦਾ ਨਹੀਂ ਕਿ ਵਿਸ਼ਵਾਸ ਉੱਠੂਗਾ ਕਿ ਸਿਕਿਉਰਿਟੀ ਵੱਲੋਂ ਇੱਦਾਂ ਕੀਤਾ ਗਿਆ?
ਨਹੀਂ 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 ਨਹੀਂ, ਬਿਲਕੁਲ ਗਲਤ ਗੱਲ ਆ। ਹਾਂ, ਤੁਹਾਡਾ ਸਵਾਲ ਨਹੀਂ ਮੈਂ ਮੰਨਦਾ ਵੀ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਕਿਉਂ? ਲੋਕ ਲੋਕ ਜਿਨ੍ਹਾਂ ਨੇ ਕਹਿੰਦੇ ਹੁੰਦੇ ਆ ਚੋਰ ਨੂੰ ਡਰ ਹੁੰਦਾ, ਚੋਰ ਨੂੰ ਪਾਲਾ। ਜਿੰਨੇ ਵੀ ਇਹ ਮੈਂ ਤੇ ਕਹੂੰਗਾ ਪੋਲੀਟੀਸ਼ੀਅਨ ਆ, ਇਹਨਾਂ ਨੇ ਠੇਕਾ ਲੈ ਲਿਆ ਵੀ ਇਹਨਾਂ ਨੂੰ ਜਿਹੜੇ ਆ ਗਨਮੈਨ ਦਿੱਤੇ ਹੋਏ ਆ, ਸਿਕਿਉਰਿਟੀ ਇਹਨਾਂ ਨੂੰ ਦਿੱਤੀ ਹੋਈ ਆ। ਕਿਉਂ ਦਿੱਤੀ ਆ? ਨਹੀਂ ਦੇਣੀ ਚਾਹੀਦੀ। ਇਹ ਸਿਕਿਉਰਿਟੀ ਦੀ ਆੜ ਦੇ ਵਿੱਚ ਪਬਲਿਕ ਦੇ ਖਿਲਾਫ ਤੇ ਸਮਾਜ ਦੇ ਖਿਲਾਫ, ਧਰਮਾਂ ਦੇ ਖਿਲਾਫ ਜਿਹੜੇ ਆ ਗਲਤ ਲਫ਼ਜ਼ ਬੋਲਦੇ ਆ। ਇਸ ਕਰਕੇ ਔਰਤਾਂ ਨੂੰ ਕੋਈ ਵੀ ਕੁਝ ਨਹੀਂ ਕਹਿੰਦਾ, ਨਾ ਮਰਦ ਕਹਿੰਦੇ ਆ ਨਾ ਔਰਤਾਂ ਜਿਹੜੀਆਂ ਸਿਕਿਉਰਿਟੀ ਜਾਂ ਜਿਸ ਤਰ੍ਹਾਂ ਮਰਜ਼ੀ। ਹਰ ਥਾਂ ਤੇ ਔਰਤਾਂ ਨਹੀਂ, ਫੌਜ ਵਿੱਚ, ਈਵਨ ਇੱਥੋਂ ਤੱਕ ਫੌਜ ਵਿੱਚ, ਏਅਰ ਫੋਰਸ ਦੇ ਵਿੱਚ, ਇੰਡੀਅਨ ਨੇਵੀ ਦੇ ਵਿੱਚ ਤੇ ਬਾਕੀ ਹੋਰ ਸਾਰੀਆਂ ਮਿਲਟਰੀ ਪੈਰਾ ਪੈਰਾਮਿਲਟਰੀ ਫੋਰਸ ਵਿੱਚ ਔਰਤਾਂ ਕੰਮ ਕਰਦੀਆਂ। ਇਹਦਾ ਮਤਲਬ ਉੱਥੇ ਔਰਤਾਂ ਉਹ ਸੇਫ ਨਹੀਂ ਹੈਗੀਆਂ? ਇਹਦਾ ਕੋਈ ਮਤਲਬ ਨਹੀਂ। ਬਾਕੀ ਕਿਸੇ ਦੇ ਨਾਲ ਕੋਈ ਨਹੀਂ, ਸਾਰੇ ਸੇਫ ਆ ਔਰ ਸਾਰਿਆਂ ਨੂੰ ਸੇਫਟੀ ਦਿੰਦੇ ਆ। ਪਰ ਜਦੋਂ ਆਪੂ ਆ ਆਪਾਂ ਗਲਤ ਆ, ਫਿਰ ਸਾਡੇ ਮਨ 'ਚ ਡਰ ਵਾ। ਤੇ ਹੁਣ kangna ranaut ਕੀ ਆ, ਉਹਦੇ ਕੋਲ ਸਿਕਿਉਰਿਟੀ, ਉਹਨੂੰ ਕਹੋ ਹਾਂ ਬੋਲ ਕੇ ਦੱਸੇ ਕਿਸੇ ਦੇ ਧਰਮ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਬੋਲ ਸਕਦੀ ਆ? ਸਿਰਫ ਉਹਨੂੰ ਪਤਾ ਸੀ ਮੇਰੇ ਮਗਰ ਸਰਕਾਰ ਆ, ਮੈਂ ਕੋਈ ਨਹੀਂ, ਉਹ ਬੋਲਦੀ ਸੀ, ਉਹਦਾ ਖਜ਼ਾਨਾ ਜਿਹੜਾ ਉਹਨੇ ਭੁਗਤਿਆ ਵਾ। ਫਿਰ ਤੁਸੀਂ ਇਹ ਦੇਖੋ, kangna ranaut ਜਿਹੜੀ ਆ, ਅੱਗੇ ਵੀ ਕਹਿੰਦੇ ਸੀਗੇ ਮੋਦੀ ਨੇ ਵੀ ਕਿਹਾ, ਜਿਹੜੇ ਮੋਦੀ ਦੇ ਭਗਤ ਸੀ ਉਹਨਾਂ ਨੇ ਵੀ ਕਿਸਾਨੀ ਅੰਦੋਲਨ 'ਚ ਕਿਹਾ ਵੀ ਇਹ ਅੱਤਵਾਦੀ ਆ, ਖਾਲਿਸਤਾਨੀ ਆ, ਸਾਰਾ ਕੁਝ ਆ, ਜਿਹੜਾ ਕਿ ਈਵਨ ਇੱਥੋਂ ਤੱਕ ਬਾਹਰਲੇ ਲੋਕਾਂ ਨੇ ਵੀ ਇਹਦਾ ਵਿਰੋਧ ਕੀਤਾ ਔਰ ਭਾਰਤ ਵਾਸੀਆਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਵੀ Punjab ਤੇ ਪੰਜਾਬੀ ਇਹੋ ਜਿਹੇ ਨਹੀਂ ਹੈਗੇ। ਪਰ ਲੇਕਿਨ kangna ranaut ਨੇ ਜਿਹੜੀ ਥੱਪੜ ਖਾਧਾ ਨਾ, ਇਹਨਾਂ ਗੱਲਾਂ ਕਰਕੇ ਹੀ ਖਾਧਾ ਵਾ। ਹੁਣ ਉਹ Punjab ਨੂੰ ਟੈਰਰ ਦੱਸ ਰਹੀ ਆ, ਮੈਂ ਨਾ ਟੈਰਰ ਉਹ ਆ ਜਿਹੜੀ ਇਹ ਇਸ ਚੀਜ਼ ਨੂੰ ਫੈਲਾ ਰਹੀ ਆ ਔਰ ਉਹਦਾ ਜਿਹੜਾ ਅਬਜ਼ਾਨਾ ਵਾ ਫਿਰ ਉਹ ਭੁਗਤਣਾ ਪੈਂਦਾ ਔਰ ਉਹਦਾ ਜਿਹੜਾ ਸਮਾਜ ਦੇ ਵਿੱਚ ਵੀ ਜਿਹੜਾ ਮੁੜ ਕੇ ਫਿਰ ਮਾੜਾ ਅਸਰ ਜਾਂਦਾ। ਅਸਲੀ ਟੈਰਰ ਫੈਲਾਉਣ ਵਾਲੇ ਇਹੋ ਜਿਹੇ kangna ranaut ਵਰਗੇ ਜਿਹੜੇ ਬੇਸਮਝ, ਜਿਨ੍ਹਾਂ ਨੂੰ ਗੱਲ ਕਹਿੰਦੇ ਆ ਵੀ ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਦੀ ਆ। ਸੋ kangna ranaut ਦਾ ਉਹੀ ਹਾਲ ਹੋਇਆ ਵਾ ਜੋ ਇੱਕ ਮਾੜੇ ਵਿਅਕਤੀ ਦੇ ਨਾਂ ਦਾ ਹੋਣਾ ਚਾਹੀਦਾ। ਉਹਨਾਂ ਆਪਣਾ ਪਹਿਲਾਂ ਆਪਣੀ ਜ਼ਬਾਨ ਨੂੰ ਸੰਭਾਲ ਕੇ ਰੱਖੇ ਵੀ ਕਿੱਥੇ ਮੈਂ ਬੋਲਦੀ ਆ, ਕਿਵੇਂ ਬੋਲਦੀ ਆ। ਸਾਡੇ ਵਰਗਾ ਮਰਦ ਜੇ ਕੋਈ ਗੱਲ ਕਰਦੇ ਔਰਤ ਦੇ ਖਿਲਾਫ ਤਾਂ ਉਹ ਸਾਡੇ ਵਰਗੇ ਕਈ ਸਾਡੇ ਖਿਲਾਫ ਟਵੀਟ ਕਰਨ ਲੱਗ ਪੈਣਗੇ, ਪਰ ਉਹਨਾਂ ਨੇ ਕਦੀ ਔਰਤ ਨੂੰ ਵੀ ਕਹਿਣਾ ਚਾਹੀਦਾ ਵੀ ਇਹ ਕਿਤਨਾ ਬੋਲਦੀ ਆ। ਸੋ ਜਿਹੜਾ ਇਹ kangna ranaut ਦਾ ਇਹ ਕਹਿਣਾ, ਮੈਂ ਤਾਂ ਕਹੂੰ kangna ranaut ਨਹੀਂ ਬੋਲਦੀ, ਉਹਦੇ ਵਿੱਚ ਕੋਈ ਬੋਲਦਾ ਵਾ। ਤੇ ਦੂਸਰੀ ਮੈਂ ਗੱਲ ਇਹ ਵੀ ਕਹੂੰਗਾ ਵੀ kangna ranaut ਦਾ ਪਾਲਣ ਪੋਸ਼ਣ ਦਾ ਮੈਨੂੰ ਨਹੀਂ ਪਤਾ, ਪਰ ਜਦੋਂ ਦੀ ਇਹ ਹੋਈ ਆ ਵੱਡੀ, ਇਹ ਸਾਰਾ ਕੁਝ ਸੁਣਾਉਂਦੇ ਰਹੇ ਆ ਵੀ ਇਹ ਕਿਸ ਤਰ੍ਹਾਂ ਘਰੋਂ ਆਈ, ਕੀ ਕਰਤੀ, ਕਿਸ ਤਰ੍ਹਾਂ ਇਹ ਪੋਲੀਟ ਇਹਦੇ ਚ ਬਾਲੀਵੁੱਡ ਚ, ਇਹਦਾ ਮਤਲਬ ਬਾਲੀਵੁੱਡ ਚ ਤੁਸੀਂ ਚੱਲ ਗਏ ਹੋ ਤੇ ਪਿਕਚਰਾਂ ਵਾਲਾ ਹਾਲ ਜਿਹੜਾ ਉਹ ਜਿਹੜਾ ਮਰਜ਼ੀ ਲੋਕਾਂ ਦੇ ਉੱਤੇ ਵਰਤ ਲਓ, ਉਹ ਪਿਕਚਰਾਈਜ਼ ਤੱਕ ਰਹਿੰਦਾ, ਪਿਕਚਰਾਂ ਤੱਕ ਰਹਿੰਦਾ। ਇਤਨਾ ਸ਼ਰੇਆਮ ਤੁਸੀਂ ਕਿਸੇ ਦੇ ਧਰਮ ਦੇ ਉੱਤੇ, ਕਿਸੇ ਦੇ ਉੱਤੇ ਨਿੱਜੀ ਜਿਹੜਾ ਉਹ ਸ਼ੋਸ਼ਣ ਦੂਸ਼ਣ ਲਾ ਕੇ ਤੁਸੀਂ ਕੋਈ ਗੱਲ ਨਹੀਂ ਕਰ ਸਕਦੇ। ਇਸ ਕਰਕੇ ਮੈਂ ਤੇ ਕਹੂੰਗਾ ਵੀ kangna ranaut ਦੇ ਉੱਤੇ ਦੇਸ਼ ਨੂੰ ਇਹ ਕਹਿਣਾ, Punjab ਨੂੰ ਕਹਿਣਾ ਇਹ ਵੀ ਇਹ ਟੈਰਰ ਫੈਲਾ ਰਹੀ ਆ, Punjab ਦੇ ਵਿੱਚ ਟੈਰਰ ਆ, ਇਹ ਬਹੁਤ ਮੰਦਭਾਗੀ ਗੱਲ ਆ kangna ranaut ਦੀ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
kulwinder kaur ਦੇ ਹੱਕ ਦੇ ਵਿੱਚ ਕਿਸਾਨ ਵੀ ਖੜੇ ਨੇ, Punjab ਦਾ ਨਿੱਕਾ ਨਿੱਕਾ ਉਹ ਵਾਸੀ ਵੀ ਖੜਾ ਹੈ, ਇੰਸਟਾਗ੍ਰਾਮ ਸਟਾਰ ਜਿਹੜੇ ਨੇ ਤੇ ਉਹ ਚਿਹਰੇ ਅਦਾਕਾਰ ਵੀ ਜਿਹੜੇ ਖੜੇ ਨੇ ਉਹਨਾਂ ਦੇ ਹੱਕ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਿਛਲੇ ਦਿਨ ਜਿਹੜਾ ਸਸਪੈਂਡ ਕੀਤਾ ਗਿਆ। ਤੁਸੀਂ ਕਿਵੇਂ ਵੇਖਦੇ ਹੋ ਚੀਜ਼ ਨੂੰ?
ਮੈਂ ਤੇ ਕਹੂੰਗਾ ਉਹਨੂੰ ਬਿਲਕੁਲ ਸਸਪੈਂਡ ਨਹੀਂ ਕਰਨਾ ਚਾਹੀਦਾ। ਸਸਪੈਂਡ ਕਰਨ ਦਾ ਕੋਈ ਮਤਲਬ ਨਹੀਂ, ਜੋ ਡਿਪਾਰਟਮੈਂਟਲੀ ਜੋ ਕਾਨੂੰਨੀ ਬਣਦਾ ਉੱਤੇ ਕਾਰਵਾਈ ਕਰਨੀ ਨੇ, ਸਸਪੈਂਡ ਕਰਨ ਦੀ ਕੀ ਲੋੜ ਆ? ਉਹਦੀ ਭਾਵਨਾਵਾਂ ਸੀ, ਉਹਨੇ ਕੱਢ ਦਿੱਤੀਆਂ। ਇਹਦਾ ਮਤਲਬ ਉਹਨੂੰ ਇਹਦਾ ਮਤਲਬ ਜੋ kangna ranaut ਆ ਉਹਨੂੰ ਤੇ ਕਿਸੇ ਨੇ ਕੁਝ ਨਹੀਂ ਕਿਹਾ। ਉਹਦੇ ਵਿੱਚ ਜ਼ਮੀਰ ਆ, ਉਹਦੇ ਚ ਗੈਰਤ ਆ Punjab ਦੀ, ਇੱਕ ਉਹਦੇ ਚ ਇੱਕ Punjab ਦਾ ਖੂਨ ਆ, ਉਹ ਖੌਲਿਆ ਔਰ ਉਹ ਸਾਹਮਣੇ ਆਉਣ ਤੇ ਜਦੋਂ ਅਚਨਚੇਤ ਉਹ ਸਾਹਮਣੇ ਆਈ ਤਾਂ ਉਹਨਾਂ ਥੱਪੜ ਲਗਾਤਾ। ਜੋ kulwinder kaur ਇੱਕ ਮੈਂ ਕਹੂੰਗਾ ਬਹਾਦਰ ਕੁੜੀ ਆ ਔਰ ਉਹ ਇੱਕ ਮੈਂ ਕਹੂੰਗਾ ਕ੍ਰਾਂਤੀਕਾਰੀ ਕੁੜੀ ਆ ਔਰ ਮੈਂ ਕਹੂੰਗਾ ਇੱਕ ਸਮਾਜ ਨੂੰ ਸਮਾਜ ਨੂੰ ਸੁਧਾਰਨ ਵਾਲੀ ਔਰ ਸੇਧ ਦੇਣ ਵਾਲੀ ਕੁੜੀ ਆ ਵੀ ਕਦੀ ਵੀ ਜ਼ਬਾਨ ਦੇ ਉੱਤੋਂ ਕੋਈ ਅਜਿਹਾ ਸ਼ਬਦ ਨਾ ਕੱਢੋ ਜਿਹੜਾ ਕਿਸੇ ਨੂੰ ਚੁੱਭਦਾ ਹੋਵੇ। ਮੈਂ ਇੱਥੇ ਬੈਠ ਕੇ ਤੁਹਾਡੇ ਟੀਵੀ ਦੇ ਉੱਤੇ ਕਈ ਗੱਲਾਂ ਕਰ ਜਾਂ ਉਹੋ ਜਿਹੀਆਂ, ਤੇ ਫਿਰ ਮੇਰੇ ਵਾਸਤੇ ਵੀ ਚੰਗੀ ਗੱਲ ਨਹੀਂ। ਮੈਨੂੰ ਸਾਰੀ ਦੁਨੀਆ ਹੁਣ ਸੁਣ ਰਹੀ ਆ ਤੁਹਾਡੇ ਚੈਨਲ ਦੇ ਉੱਤੋਂ। ਇਹਦਾ ਮਤਲਬ ਸਭ ਤੋਂ ਪਹਿਲਾਂ ਤੁਲੋ ਤੇ ਫਿਰ ਬੋਲੋ ਵੀ ਤੁਸੀਂ ਕੀ ਬੋਲਣ ਲੱਗੇ, ਉਹਨੂੰ ਪਹਿਲਾਂ ਸੋਚ ਲਵੋ। ਇਸ ਕਰਕੇ kangna ਕਦੀ ਨਹੀਂ ਸੋਚਦੀ, ਜੋ ਬੋਲਦੀ ਆ ਗਲਤ ਬੋਲਦੀ ਆ। ਇਹੋ ਜਿਹੇ ਸਾਡੇ ਐਮਪੀ ਜਿਹਨਾਂ ਲੋਕਾਂ ਨੇ ਸਿਰਫ ਇੱਕ ਅਦਾਕਾਰ ਹੋਣ ਕਰਕੇ ਇਹਨੂੰ ਬਣਾਤਾ। ਇਹੋ ਜਿਹੇ ਲੋਕਾਂ ਦੀ ਪੋਲਿਟਿਕਸ 'ਚ ਕੋਈ ਥਾਂ ਨਹੀਂ ਹੋਣੀ ਚਾਹੀਦੀ, ਦੇਸ਼ ਦੀ ਰਹਿਨਮਾਈ ਕਰਨ ਵਾਸਤੇ ਕੋਈ ਥਾਂ ਨਹੀਂ ਹੋਣੀ ਚਾਹੀਦੀ। ਮੈਂ ਕਹੂੰਗਾ ਦੇਸ਼ ਦੇ ਵਿੱਚ ਜਿਹੜੇ ਰਹਿਨਮਾ ਬਣਦੇ ਨੇ, ਐਮਪੀ ਬਣਦੇ ਨੇ, ਉਹ ਬੜੇ ਸੁਲਝੇ ਹੋਏ ਔਰ ਜਿਨ੍ਹਾਂ ਨੂੰ ਰਾਜਨੀਤੀ ਦਾ ਪਤਾ ਹੋਏ ਉਹ ਹੋਣੇ ਚਾਹੀਦੇ ਆ। ਈਵਨ ਮੈਂ ਇੱਥੋਂ ਤੱਕ ਕਹੂੰਗਾ ਵੀ ਸਾਡੀ Punjab ਸਰਕਾਰਾਂ ਨੂੰ ਹਿਸਟਰੀ ਜਿਹੜੀ ਆ, ਜਿਸ ਤਰ੍ਹਾਂ ਪੰਜਾਬੀ ਲਾਜ਼ਮੀ ਆ, Punjab ਦੀ ਹਿਸਟਰੀ ਵੀ ਜਿਹੜੀ ਆ ਉਹ ਬੱਚਿਆਂ ਨੂੰ ਪੜ੍ਹਾਉਣੀ ਚਾਹੀਦੀ ਆ, ਤਾਂ ਕਿ ਸਾਰੇ kulwinder kaur ਵਰਗੇ ਜਿਹੜੇ ਆ ਬੱਚੇ ਬਣ ਸਕਣ ਔਰ ਉਹ ਸਿੱਖ ਸਕਣ ਵੀ ਸਾਡੀ Punjab ਦੀ ਹਿਸਟਰੀ ਕੀ ਆ।
Thank you sir. ਸੋ ਇਹ ਸੀਗੇ ਗੁਰਦਿਆਲ ਸੈਣੀ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਜੋ kulwinder kaur ਵੱਲੋਂ ਪਿਛਲੇ ਦਿਨੀ ਜਿਹੜੇ kangna ranaut, ਐਮਪੀ kangna ranaut ਉੱਤੇ ਥੱਪੜ ਮਾਰਿਆ ਗਿਆ ਸੀਗਾ, ਉਹ ਜਾਇਜ਼ ਸੀ, ਕਿਉਂਕਿ ਕਿਸੇ ਨੂੰ ਵੀ ਹੱਕ ਨਹੀਂ ਹੈਗਾ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਕਿਉਂਕਿ kangna ranaut ਵੱਲੋਂ ਜਿਹੜੇ ਆ ਪਿਛਲੇ ਚਾਰ ਸਾਲ ਪਹਿਲਾਂ ਜਿਹੜਾ ਕਿਸਾਨ ਧਰਨਾ ਲੱਗਾ ਸੀ, ਉਹਨਾਂ ਨੇ ਮਹਿਲਾਵਾਂ ਦੇ ਉੱਤੇ ਟਵੀਟ ਕੀਤਾ ਗਿਆ ਸੀ, ਕੁਝ ਬਦਸਲੂਕੀ ਦੇ ਜਿਹੜੇ ਸ਼ਬਦ ਜਿਹੜੇ ਉਹਨਾਂ ਤੇ ਬੋਲੇ ਗਏ ਸੀਗੇ। ਉਹਨਾਂ ਦਾ ਕਹਿਣਾ ਸੀਗਾ, ਗੁਰਦਿਆਲ ਸੈਣੀ ਦਾ ਕਹਿਣਾ ਸੀਗਾ ਕਿ ਜਿਹੜੇ kulwinder kaur ਨੇ ਉਹ Punjab ਨੂੰ ਸੇਧ ਦੇਣ ਵਾਲੇ ਨੇ। ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੋ kangna ranaut ਵੱਲੋਂ ਕੀਤਾ ਗਿਆ ਸੀ ਉਹ ਸਹੀ ਸੀਗਾ ਜਾਂ ਫਿਰ kulwinder kaur ਵੱਲੋਂ ਜਿਹੜਾ kangna ranaut ਤੇ ਥੱਪੜ ਮਾਰਿਆ ਗਿਆ ਸੀਗਾ ਉਹ ਸਹੀ ਸੀਗਾ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ M H Punjab ਦੇ ਵਿੱਚ। ਮੈਂ ਨੀਰੂ, ਸਤਿ ਸ਼੍ਰੀ ਅਕਾਲ।